ਸਥਾਨ ਤੇ ਜਿਹੜਾ ਮੇਲਾ ਹੋ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਖਵਿੰਦਰ ਸਿੰਘ ਵਰਪਾਲ ਪਿੰਡ ਦਾ ਰਹਿਣ ਵਾਲਾ। ਸਾਡਾ ਖੂਹ ਚਾਏ ਵਾਲਾ। ਇੱਥੇ ਸਾਡੇ ਸ਼ਹੀਦਾਂ ਦੀ ਜਗ੍ਹਾ ਕੋਈ ਪੈਂਤੀ ਤੋਂ ਚਾਲੀ ਸਾਲ ਦੇ ਵਿੱਚ ਦੇ ਆ, ਜਦੋਂ ਦੀ ਅਸਥਾਨ ਬਣਿਆ ਹੈ। ਉਦੋਂ ਦੇ ਹੀ ਅਸੀਂ ਨਿੱਕੇ ਨਿੱਕੇ ਹੁੰਦੇ ਸੀ, ਉਹ ਤੋਂ ਲੈ ਕੇ ਹੁਣ ਤੱਕ ਸੇਵਾ ਕਰਦੇ ਆਉਣ ਡਏ ਹਾਂ। ਬਹੁਤ ਸੰਗਤਾਂ ਦੇ ਵਿੱਚ ਉਤਸ਼ਾਹ ਹੁੰਦਾ ਹੈ ਜਦੋਂ ਅਸੀਂ ਸੇਵਾ ਕਰਦੇ ਹਾਂ ਇੱਥੇ। ਨਿੱਕੇ ਨਿੱਕੇ ਹੁੰਦਿਆਂ ਤੱਕ ਅਸੀਂ ਰੇਹੜਿਆਂ ਨਾਲ ਮਿੱਟੀ ਪਾ ਕੇ ਇੱਥੇ ਪੂਰਾ ਪੂਰੇ ਦਾ ਪੂਰਾ ਸਾਰਾ ਜੋ ਜਗ੍ਹਾ ਵਾ ਸਾਰੀ ਬਣਵਾਈ ਸੀ ਉਦੋਂ ਸਾਡੇ ਬਜ਼ੁਰਗਾਂ ਨੇ। ਕੈਪਟਨ ਰਘਬੀਰ ਸਿੰਘ ਦੀ ਅਗਵਾਈ ਦੇ ਵਿੱਚ ਚੱਲਦਾ ਰਹੀ ਹੈ ਸੇਵਾ ਪਹਿਲੇ। ਹੁਣ ਪ੍ਰਧਾਨ ਉਹਨਾਂ ਦੀ ਉਮਰ ਹੋਣ ਕਾਰਨ ਚੇਂਜ ਕਰਕੇ ਉਹਨਾਂ ਨੇ ਆਪ ਹੀ ਕਿਹਾ ਵੀ ਤੁਸੀਂ ਸੇਵਾ ਨੌਜਵਾਨ ਸੰਭਾਲੋ। ਹੁਣ ਅਸੀਂ ਸਰਦਾਰ ਗੁਰਜੀਤ ਸਿੰਘ ਨੂੰ ਪ੍ਰਧਾਨ ਬਣਾਇਆ। ਵਧੀਆ ਕਮੇਟੀ ਚੱਲਦੀ ਆ, ਵਧੀਆ ਪ੍ਰਬੰਧ ਚੱਲਦੇ ਆ। ਬਹੁਤ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ, ਸੇਵਾ ਕਰਦੀਆਂ। ਬਾਹਰੋਂ ਵੀ ਆਉਂਦੇ ਆ, ਵਿਦੇਸ਼ਾਂ ਦੇਸਾਂ ਵਿਦੇਸ਼ਾਂ ਤੋਂ ਜਿੰਨੇ ਵੀ ਬੱਚੇ ਬਾਹਰ ਗਏ ਆ, ਉਹ ਚੜ੍ਹਦੀ ਕਲਾ ਨਾਲ ਸੇਵਾ ਕਰਦੇ ਆ ਇੱਥੇ।
ਜਿਹੜਾ ਇਹ ਮਹੀਨਾ ਵਾ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਵੀ ਜਿਹੜਾ ਵਾ ਉਸ ਦਾ ਮਹੀਨਾ ਵਾ, ਸਮੂਹ ਸੰਗਤਾਂ ਨੂੰ ਵਧਾਈ ਦੇ ਤੌਰ ਤੇ।
ਇਹ ਜੀ ਜਿਹੜਾ ਮੇਲਾ ਵਾ ਆਉਂਦਾ ਸੀ ਇਸ ਟਾਈਮ 'ਤੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ 'ਤੇ, ਉਹਦਾ ਕਰਕੇ ਅਸੀਂ ਤਿੰਨ ਦਿਨ ਬਾਅਦ 'ਚ ਮਨਾਉਂਦੇ ਹਾਂ। ਅਤੇ ਇਹ ਇਹਦਾ ਕਰਕੇ ਤਿੰਨ ਦਿਨ ਬਾਅਦ ਉਦੋਂ ਅਖੰਡ ਪਾਠ ਸਾਹਿਬ ਆਰੰਭ ਹੋ ਜਾਂਦੇ। ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਪਾਠ ਆਰੰਭ ਹੁੰਦੇ ਆ। ਹਰ ਪੁੰਨਿਆ ਦੀ ਪੁੰਨਿਆ ਇੱਥੇ ਅਖੰਡ ਪਾਠ ਆਰੰਭ ਹੁੰਦੇ ਨੇ। ਹੋਰ ਵੀ ਜਦੋਂ ਕੋਈ ਸੰਗਤ ਆ ਜਾਂਦੀ ਹੈ, ਉਹ ਵੀ ਆਣ ਕੇ ਕਰਵਾਉਂਦੇ, ਜਿਨ੍ਹਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਅਮਰ ਸ਼ਹੀਦ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਕਰਦੇ, ਆਸਾਂ ਕਰਦੇ ਪੂਰੀਆਂ, ਵਿਦੇਸ਼ਾਂ ਦੇ ਵਿੱਚੋਂ ਆਣ ਕੇ ਸੇਵਾ ਕਰਵਾਉਂਦੇ ਲੋਕ ਚੜ੍ਹਦੀ ਕਲਾ ਦੇ ਨਾਲ। ਮੈਂ ਤਾਂ ਇਹੀ ਚਾਹੁੰਦਾ ਲੱਖ ਲੱਖ ਵਧਾਈ ਹੋਵੇ ਸਾਲਾਨਾ ਜੋੜ ਮੇਲੇ ਦੀ। ਧੰਨ ਧੰਨ ਅਮਰ ਸ਼ਹੀਦ ਬਾਬਾ ਬਘੇਲ ਸਿੰਘ ਜੀ ਕਿਰਪਾ ਕਰਨ ਸਾਰੇ ਸ਼ਹੀਦਾਂ ਸਿੰਘ ਇਹਨਾਂ ਦੀ ਸੰਗਤਾਂ ਦੇ ਚੜ੍ਹਦੀ ਕਲਾ, ਇਸੇ ਤਰ੍ਹਾਂ ਹੀ ਮੇਲੇ ਮਨਾਉਂਦੇ ਰਹੀਏ। ਚੜ੍ਹਦੀ ਕਲਾ ਰੱਖੇ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਸਿੰਘ ਜੀ ਅਤੇ ਮੈਂ ਵਰਪਾਲ ਨਗਰ ਦਾ ਰਹਿਣ ਵਾਲਾ ਹਾਂ। ਬਾਬਾ ਅਜੀਤ ਸਿੰਘ ਦੀ ਜੀ ਸੇਵਾ ਕਰ ਰਹੇ ਹਾਂ ਅਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਮੇਲੇ 'ਤੇ ਆਉਣ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਮਣੇ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਾਸ ਸੰਦੀਪ ਸਿੰਘ ਮਹਿਮਾ ਕਵੀਸ਼ਰ, ਅੱਜ ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ, ਧੰਨ ਧੰਨ ਅਮਰ ਸ਼ਹੀਦ ਬਾਬਾ ਅਜੀਤ ਸਿੰਘ ਸਾਹਿਬ ਜੀ, ਜੋ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਉਹਨਾਂ ਦੇ ਜਥੇ ਵਿੱਚ ਸ਼ਾਮਲ ਹੋ ਕੇ ਜੋ ਸਤਾਰਾਂ ਸੌ ਸਤਵੰਜਾ ਈਸਵੀ ਨੂੰ ਅਹਿਮਦ ਸ਼ਾਹ ਅਬਦਾਲੀ ਦੀਆਂ ਫੌਜਾਂ ਹਰਿਮੰਦਰ ਸਾਹਿਬ ਨੂੰ ਢਾਹ ਰਹੀਆਂ ਸਨ, ਬੇਅਦਬੀ ਕਰ ਰਹੀਆਂ ਸਨ, ਉਹਨੂੰ ਰੋਕਣ ਵਾਸਤੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਜਥੇ ਵਿੱਚ ਸ਼ਾਮਲ ਹੋ ਕੇ ਬਾਬਾ ਅਜੀਤ ਸਿੰਘ ਸਾਹਿਬ ਨੇ ਸ਼ਹਾਦਤ ਦਾ ਜਾਮ ਪੀਤਾ। ਉਹਨਾਂ ਦੀ ਯਾਦ ਵਿੱਚ ਹਰ ਸਾਲ ਸਾਲਾਨਾ ਜੋੜ ਮੇਲਾ ਨਗਰ ਵਰਪਾਲ ਚਾਏ ਵਾਲਾ ਖੂਹ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੇ ਅਵਤਾਰ ਗੁਰਪੁਰਬ ਵਾਲੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਹੁੰਦੀ ਹੈ ਅਤੇ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਤੋਂ ਉਪਰੰਤ ਫਿਰ ਸਾਰਾ ਦਿਨ ਧਾਰਮਿਕ ਦੀਵਾਨ ਸਜਦੇ, ਗੁਰੂ ਕੇ ਲੰਗਰ ਅਤੁੱਟ ਚੱਲਦੇ, ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚਦੀਆਂ।
ਇਹ ਕਿੰਨੇ ਸਮੇਂ ਤੋਂ ਚੱਲਦਾ ਆ ਰਿਹਾ ਮੇਲਾ ਪੁਰਾਤਨ?
ਪ੍ਰਾ ਕਾਫੀ ਲੰਬੇ ਸਮੇਂ ਤੋਂ ਚੱਲਦਾ ਰਿਹਾ, ਸਾਡੇ ਬਜ਼ੁਰਗਾਂ ਤੋਂ ਸ਼ੁਰੂਆਤ ਹੋਈ ਹੈ ਅਤੇ ਸੋ ਸਾਰੀਆਂ ਸੰਗਤਾਂ ਜਿਹੜੀਆਂ ਰਲ ਮਿਲ ਕਰਕੇ ਚੜ੍ਹਦੀ ਕਲਾ ਦੇ ਨਾਲ ਮਨਾਉਂਦੀਆਂ ਨੇ। ਇਸ ਵਾਰ ਵੀ ਜਿਹੜਾ ਇਹ ਪੰਜ ਨਵੰਬਰ ਸੱਤ ਨਵੰਬਰ ਵਾਲੇ ਦਿਨ ਮਨਾਇਆ ਜਾ ਰਿਹਾ, ਜਿਸ ਵਿੱਚ ਕੌਮ ਦੇ ਮਹਾਨ ਢਾਡੀ ਗਿਆਨੀ ਜਗਰੂਪ ਸਿੰਘ ਜੀ ਮਹੇੜੂ, ਕਵੀਸ਼ਰ ਭਾਈ ਗੁਰਜੀਤ ਸਿੰਘ ਜੀ ਭੱਠਲ, ਕਵੀਸ਼ਰ ਸੰਦੀਪ ਸਿੰਘ ਮਹਿਮਾ, ਕਵੀਸ਼ਰ ਮਲਕੀਤ ਸਿੰਘ ਜੀ ਵਰਪਾਲ ਆਦਿਕ ਜਥਿਆਂ ਨੇ ਹਾਜ਼ਰੀ ਭਰੀ ਅਤੇ ਗੁਰੂ ਸਾਹਿਬ ਦਾ ਇਤਿਹਾਸ ਸੁਣਾ ਕੇ ਸੰਗਤਾਂ ਨੂੰ ਨਿਹਾਲ ਕੀਤਾ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਹ ਵਰਪਾਲਾਂ ਦੀ ਨਗਰ ਧਰਤੀ ਆ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਸ਼ਹੀਦ, ਜਿਨ੍ਹਾਂ ਦੇ ਪਵਿੱਤਰ ਸਥਾਨਾਂ 'ਤੇ ਇਹ ਮੇਲੇ ਲਾਏ ਜਾਂਦੇ ਆ। ਇਹ ਮੇਲਾ ਲਗਭਗ ਲਗਾਤਾਰ ਪੈਂਤੀ ਸਾਲ ਤੋਂ ਚੱਲ ਰਿਹਾ। ਇਹ ਲਗਭਗ ਨਵੰਬਰ ਮਹੀਨੇ 'ਚ ਮੇਲਾ ਆਉਂਦਾ ਆ। ਬੜੀ ਸੰਗਤ ਜਿਹੜੀ ਆ ਧੂਮ ਧਾਮ ਨਾਲ ਸੇਵਾ ਕਰਦੀ ਆ। ਉੱਚ ਕੋਟੀ ਦੇ ਜਥੇ ਬੁਲਾਏ ਜਾਂਦੇ ਆ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਤੁਸੀਂ ਆਇਆ ਕਰੋ, ਮੇਲੇ ਵਿੱਚ ਰੌਣਕਾਂ ਵਧਾਇਆ ਕਰੋ। ਮਾਂ ਦਾ ਲੰਗਰ ਅਤੁੱਟ ਵਰਤ ਰਿਹਾ, ਪਕੌੜੇ ਜਲੇਬ ਸਭ ਸੰਗਤਾਂ ਛਕ ਰਹੀਆਂ ਨੇ। ਕਿਰਪਾ ਮਾਲਕ ਦੀ, ਬਾਬੇ ਸ਼ਹੀਦਾਂ ਦੀ ਬਹੁਤ ਵਰਪਾਲਾਂ ਦੀ ਧਰਤੀ ਦੇ ਪਵਿੱਤਰ ਥਾਂ ਵਾ। ਬਾਬੇ ਦੀਪ ਸਿੰਘ ਦੇ ਸਾਥੀ ਨੇ ਬਾਬਾ ਅਜੀਤ ਸਿੰਘ, ਇਹਨਾਂ ਨੇ ਬਹੁਤ ਜ਼ਿਆਦਾ ਘਾਲਣਾ ਘਾਲੀ ਆ ਅਤੇ ਮਹਾਰਾਜ ਪਵਿੱਤਰ ਸਥਾਨ ਸ਼ਹੀਦਾਂ ਦੀ ਜਗ੍ਹਾ ਆ, ਇੱਥੇ ਹੀ ਮੇਲੇ ਕਰਾ ਰਹੇ ਹਾਂ।
ਇਲਾਕੇ ਦਾ ਤੇ ਐਨ ਆਰ ਆਈ ਜਿਹੜੇ ਸ- ਅਹ ਵੀਰਾਂ ਦਾ ਕਿੰਨਾ ਕੁ ਸਹਿਯੋਗ ਰਹਿੰਦਾ ਜੀ?
ਅਸੀਂ ਬੜੀ ਸੰਗਤ ਦਾ ਸਹਿਯੋਗ ਹੈ ਸਾਨੂੰ, ਇਲਾਕੇ ਦਾ ਵੀ ਆ, ਐਨ ਆਰ ਆਈ ਵੀਰਾਂ ਦਾ ਵੀ ਬਹੁਤ ਸਹਿਯੋਗ ਆ। ਸਾਰੀਆਂ ਸੰਗਤਾਂ ਇਕੱਤਰ ਹੋ ਕੇ ਮਿਲ ਜੁਲ ਕੇ ਇਹ ਮੇਲਾ ਮਨਾ ਰਹੀਆਂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।